ਜੀ ਸਾਰਿਆਂ ਨੂੰ, ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ ਕਿ ਸਲਵਾਰ ਦੀ ਕਟਿੰਗ ਤੇ ਢਾਈ ਮੀਟਰ ਕੱਪੜਾ ਆਪਣੇ ਕੋਲੇ। ਆਪਾਂ ਸਲਵਾਰ ਦੀ ਕਟਿੰਗ ਕਰਨੀ ਸ਼ੁਰੂ ਕਰਾਂਗੇ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ। ਹੁਣ ਆਪਾਂ ਨੇ ਕੀ ਕਰਨਾ, ਇਸ ਤਰ੍ਹਾਂ ਵਿਛਾ ਲੈਣਾ ਕੱਪੜਾ। ਜਿੰਨੀ ਆਪਣੀ ਸਲਵਾਰ ਦੀ ਲੈਂਥ ਆ ਬੈਲਟ ਤੋਂ ਬਿਨਾ, ਉਹਨਾਂ ਆਪਾਂ ਨੇ ਮਿਣ ਕੇ ਨਾ ਇਹਦੇ ਤਿੰਨ ਹਿੱਸੇ ਕਰ ਲੈਣੇ ਨੇ ਕੱਪੜੇ ਦੇ। ਠੀਕ ਹੈ ਜੀ, ਆਪਾਂ ਬੱਤੀ ਬੱਤੀ ਇੰਚ ਤੇ ਤਿੰਨ ਵਾਰ ਮਾਰਕ ਕਰਨਾਗਾ। ਪਹਿਲਾਂ ਆਪਾਂ ਬੱਤੀ ਇੰਚ ਦੇ ਆਪਾਂ ਪੱਟ ਕੱਟ ਕਰਾਂਗੇ ਇਹਦੇ ਵਿੱਚੋਂ। ਬੱਤੀ ਇੰਚ ਤੇ ਆਪਾਂ ਨੇ ਇੱਥੇ ਮਾਰਕ ਕਰ ਲੈਣਾ ਪੱਟਾਂ ਦਾ, ਠੀਕ ਹੈ ਜੀ, ਪੱਟਾਂ ਦੀ ਲੈਂਥ ਦਾ। ਉਸ ਤੋਂ ਬਾਅਦ ਆਪਾਂ ਨੇ ਫਿਰ ਇਸ ਤਰ੍ਹਾਂ ਕੱਪੜਾ ਦੇਖ ਲੈਣਾ ਵੀ ਆਪਣੇ ਕੋਲ ਕਿੰਨਾ ਕੱਪੜਾ ਆ। ਇਹਨੂੰ ਡਬਲ ਫੋਲਡ ਕਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਡਬਲ ਫੋਲਡ ਕਰਨ ਤੋਂ ਬਾਅਦ ਫਿਰ ਆਪਾਂ ਨੇ ਚੈੱਕ ਕਰ ਲੈਣਾ ਇੱਕ ਵਾਰ ਵੀ ਲੈਂਥ ਪੂਰੀ ਆਉਂਦੀ ਹੈ ਜਿੰਨੀ ਆਪਾਂ ਨੂੰ ਲੈਂਥ ਚਾਹੀਦੀ ਆ। ਠੀਕ ਹੈ ਜੀ, ਬੱਤੀ ਇੰਚ ਆਪਾਂ ਨੂੰ ਲੈਂਥ ਚਾਹੀਦੀ ਹੈ, ਇੰਚ ਸਾਢੇ ਤੇਤੀ ਇੰਚ ਕੱਪੜਾ ਹੈਗਾ ਜੀ ਪਿੱਛੇ। ਠੀਕ ਹੈ ਜੀ, ਇੰਨਾ ਕੁ ਕੱਪੜਾ ਬਚਦਾਗਾ ਬਾਅਦ ਦੇ ਵਿੱਚ। ਤੇ ਆਪਾਂ ਇਸ ਤਰ੍ਹਾਂ ਇਹਦੀ ਕਟਾਈ ਕਰਾਂਗੇ। ਕਰਨ ਨੂੰ ਤਾਂ ਆਪਾਂ ਦੂਸਰੇ ਰੋਡ ਵੀ ਕਰ ਸਕਦੇ ਹਾਂ, ਇੱਕ ਪਨੇ ਸਾਰ ਜਿੱਦਾਂ ਆਪਾਂ ਸਾਰੀ ਫੋਲਡ ਕਰਕੇ ਇਸ ਤਰ੍ਹਾਂ ਵੀ ਕਰ ਸਕਦੇ ਹਾਂ, ਪਰ ਉਸ ਤਰ੍ਹਾਂ ਮੈਂ ਤੁਹਾਨੂੰ ਕਾਫੀ ਵੀਡੀਓ ਨੇ ਜਿਹੜੀਆਂ ਪਾ ਦਿੱਤੀਆਂ ਨੇ ਇਸ ਤਰ੍ਹਾਂ ਵੀਡੀਓ ਕੱਟ ਕਰੀਆਂ ਹੋਈਆਂ ਸਲਵਾਰ ਦੀਆਂ। ਠੀਕ ਹੈ ਜੀ, ਇਸ ਤਰ੍ਹਾਂ ਵੀ ਆਪਾਂ ਕੱਟ ਕਰ ਸਕਦੇ ਹਾਂ ਇਹਨੂੰ, ਵਿੱਚੋਂ ਵਿੱਚੋਂ ਹੀ ਆਪਾਂ ਇਹਦੇ ਪੱਟ ਕੱਢ ਸਕਦੇ ਹਾਂ, ਬੈਲਟ ਵੀ ਕੱਢ ਸਕਦੇ ਹਾਂ, ਪਰ ਮੈਂ ਤੁਹਾਨੂੰ ਹੁਣ ਦੂਸਰੇ ਤਰੀਕੇ ਨਾਲ ਦੱਸੂੰਗੀ। ਆਪਾਂ ਨੇ ਬੱਤੀ ਬੱਤੀ ਇੰਚ ਤੇ ਇਹਦੇ ਮਾਰਕ ਕਰ ਲੈਣੇ ਨੇ। ਠੀਕ ਹੈ ਜੀ, ਇਸ ਤਰ੍ਹਾਂ ਕੱਪੜਾ ਸੈੱਟ ਕਰਕੇ ਆਪਾਂ ਨੇ ਵਿਛਾ ਲੈਣਾਗਾ, ਸਹੀ ਕਰ ਲੈਣਾ, ਕੰਨੀ ਨੂੰ ਕੰਨੀ ਦੇ ਨਾਲ ਮਿਲਾ ਲੈਣਾਗਾ। ਬੱਤੀ ਇੰਚ ਤੇ ਹੁਣ ਆਪਾਂ ਇੱਥੇ ਮਾਰਕ ਕਰਾਂਗੇ। ਬੱਤੀ ਇੰਚ ਤੇ ਆਪਾਂ ਫੇਰ ਮਾਰਕ ਕਰਾਂਗੇ। ਬੱਤੀ ਇੰਚ ਤੇ ਮਾਰਕ ਕਰਕੇ ਆਪਾਂ ਸਾਰਾ ਕੰਪਲੀਟ ਕਰ ਲੈਣਾ। ਠੀਕ ਹੈ ਜੀ, ਇੱਥੋਂ ਆਪਾਂ ਨਾ ਕਟਾਈ ਕਰ ਦਾਂਗੇ ਇਹਦੇ ਵਿੱਚੋਂ ਹੀ ਆਪਾਂ ਨੇ ਪੱਟ ਕੱਢ ਲੈਣੇ ਨੇ, ਵਿੱਚੋਂ ਹੀ ਬੈਲਟ ਕੱਢ ਲੈਣੀ ਹੈ ਇਹਦੇ। ਸਾਢੇ ਛੇ ਇੰਚ ਦੀ ਇਹਦੀ ਮੂਹਰੀ ਆ ਸਲਵਾਰ ਦੀ, ਤੇਰਾਂ ਇੰਚ ਦੇ ਆਪਾਂ ਪੱਟ ਨੇ ਜਿਹੜੇ ਉਹ ਪਾਵਾਂਗੇ। ਸਾਢੇ ਛੇ ਇੰਚ ਦੇ ਪਲੱਸ ਕਰਕੇ ਤੇਰਾਂ ਇੰਚ ਹੋ ਜਾਣਗੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਤੇਰਾਂ ਤੇਰਾਂ ਇੰਚ ਤੇ ਮਾਰਕ ਕਰਕੇ ਕਟਾਈ ਕਰ ਦੇਣੀ ਆ। ਆ ਇਧਰਲੀ ਸਾਈਡ ਬੈਲਟ ਲਈ ਕੱਪੜਾ ਲੈ ਜਾਊਗਾ, ਇੱਥੋਂ ਆਪਾਂ ਨੇ ਪੱਟ ਕੱਟ ਕਰ ਦੇਣੇ ਨੇ।
ਹੁਣ ਆਪਾਂ ਇਹਦੇ ਵਿੱਚੋਂ ਕੁੰਦੇ ਕੱਟ ਕਰਾਂਗੇ। ਇਸ ਤਰ੍ਹਾਂ ਡਬਲ ਫੋਲਡ ਕਰ ਲਾਂਗੇ ਇਹਨੂੰ। ਚੰਗੀ ਤਰ੍ਹਾਂ ਆਪਾਂ ਨੇ ਵਿਛਾ ਲੈਣਾ ਕੱਪੜੇ ਨੂੰ। ਹਾਂਜੀ ਦੋਸਤੋ, ਕੱਪੜਾ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰਕੇ ਵਿਛਾ ਲਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੀ ਲੈਂਥ ਲਗਾਵਾਂਗੇ। ਇਧਰੋਂ ਆਪਾਂ ਨੇ ਲੈਂਥ ਲਗਾ ਲੈਣੀ ਆ। ਬੱਤੀ ਇੰਚ ਤੇ ਆਪਾਂ ਨੇ ਲੈਂਥ ਲਗਾ ਲੈਣੀ ਆ ਸਲਵਾਰ ਦੀ ਲੰਬਾਈ ਦੀ, ਠੀਕ ਹੈ ਜੀ। ਬੱਤੀ ਇੰਚ ਤੇ ਆਪਾਂ ਨੇ ਮਾਰਕ ਕਰਕੇ ਢਾਈ ਇੰਚ ਇਧਰਲੀ ਸਾਈਡ ਨੂੰ ਵਧਾ ਦੇਣਾ, ਜਿਹੜਾ ਮੂਰੀ ਦੇ ਲਈ ਆਪਾਂ ਨੂੰ ਲੋੜ ਪਊਗੀ ਜਿਹਦੀ, ਠੀਕ ਹੈ ਜੀ। ਢਾਈ ਇੰਚ ਆਪਾਂ ਨੇ ਇਧਰਲੀ ਸਾਈਡ ਨੂੰ ਮਾਰਕ ਕਰਤਾ। ਜਿਹੜਾ ਮਾਰਕ ਇਹ ਆਪਾਂ ਨੇ ਕੀਤਾ, ਇਹ ਆਪਾਂ ਨੇ ਲੈਂਥ ਦਾ ਇਧਰਲੀ ਸਾਈਡ ਤੋਂ ਲਗਾ ਕੇ ਇੱਧਰ ਨੂੰ ਕੀਤਾ। ਜਿਹੜਾ ਆਪਾਂ ਉਧਰਲੀ ਸਾਈਡ ਕਰਨਾ, ਉਹ ਇੱਧਰੋਂ ਲਗਾ ਕੇ ਇੱਧਰਲੀ ਸਾਈਡ ਨੂੰ ਕਰਨਾਗਾ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇੱਥੋਂ ਆ ਜਿਹੜੀ ਲੰਬਾਈ ਰੱਖਣੀ ਆ, ਇੱਧਰ ਨੂੰ ਰੱਖਣੀ ਆ, ਜਿੱਧਰਲੀ ਸਾਈਡ ਬੰਦ ਆ। ਇੱਧਰ ਆਪਾਂ ਨੇ ਬੱਤੀ ਇੰਚ ਤੇ ਮਾਰਕ ਕਰ ਲੈਣਾ, ਢਾਈ ਇੰਚ ਦਾ ਇੱਧਰ ਨੂੰ ਮਾਰਕ ਕਰ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਮਿਲਾ ਦੇਣਾ। ਆਸਣ ਆਪਾਂ ਨੇ ਇਹਦੇ ਵਿੱਚੋਂ ਹੀ ਕੱਟ ਕਰਨਾਗਾ ਤੇ ਆਪਾਂ ਨੇ ਜਿਹੜੇ ਮਾਰਕ ਕੀਤੇ ਨੇ ਇਹਨਾਂ ਨੂੰ ਇਸ ਤਰ੍ਹਾਂ ਮਿਲਾ ਦੇਣਾਗਾ, ਠੀਕ ਹੈ ਜੀ। ਜਿਹੜੀ ਆਪਾਂ ਨੇ ਇੱਥੋਂ ਕਾਟ ਪਾਉਣੀ ਆ, ਉਹ ਆਪਾਂ ਨੇ ਇੱਕ ਇੰਚ ਦੀ ਕਾਟ ਆ ਜਿਹੜੀ ਪਾਉਣੀ ਆ, ਇੱਥੋਂ ਇੱਕ ਇੰਚ ਦੀ ਕਾਟ ਪਾਉਣੀ ਆ। ਦੇਖ ਸਕਦੇ ਹੋ ਤੁਸੀਂ, ਇੱਥੋਂ ਆਪਾਂ ਨੇ ਇਸ ਤਰ੍ਹਾਂ ਇੱਕ ਇੰਚ ਦੀ ਕਾਟ ਪਾਉਣੀ ਆ। ਇਹ ਇਹਦੇ ਨਾਲ ਨਾ ਜਿਹੜੀ ਸਿਲਾਈ ਹੈਗੀ ਉਹ ਐਨ ਸਿੱਧੀ ਲੱਗਦੀ ਆ। ਇੱਧਰਲੀ ਸਾਈਡ ਤੋਂ ਵੀ ਆਪਾਂ ਨੇ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਕਾਟ ਪਾ ਦੇਣੀ ਆ, ਠੀਕ ਹੈ ਜੀ। ਇਹਦੇ ਨਾਲ ਬਹੁਤ ਹੀ ਆਸਾਨੀ ਦੇ ਨਾਲ ਜਿਹੜੀ ਸਿਲਾਈ ਆ ਲੱਗ ਜਾਂਦੀ ਆ, ਸਿੱਧੀ ਲੱਗੂਗੀ, ਨਾਲੇ ਸਿਲਾਈ ਬਿਲਕੁਲ ਵੀ ਟੇਢੀ ਨਹੀਂ ਲੱਗੂਗੀ ਸਿਲਾਈ ਤੇ ਕੋਈ ਵੀ ਉਹਦੇ ਵਿੱਚ ਝੋਲ ਨਹੀਂ ਆਊਗਾ। ਹੁਣ ਆਪਾਂ ਇੱਥੋਂ ਕੱਟ ਕਰ ਦਾਂਗੇ। ਹੁਣ ਆਪਾਂ ਨੇ ਇੱਕ ਸਾਈਡ ਦੇ ਕੁੰਦੇ ਚੱਕ ਕੇ ਦੂਸਰੀ ਸਾਈਡ ਰੱਖ ਦੇਣੇ ਨੇ, ਸਹੀ ਕਰ ਦੇਣਾ ਕੱਪੜਾ। ਹੁਣ ਆਪਾਂ ਇੱਥੇ ਆਸਣ ਲਗਾਵਾਂਗੇ। ਬੈਲਟ ਜਿੰਨੀ ਵੱਡੀ ਹੋਈ ਜਾਊ ਓਨਾ ਤੁਹਾਨੂੰ ਆਸਣ ਆ ਜਿਹੜਾ ਉਹ ਵੀ ਵਧਾਉਣਾ ਪਊਗਾ। ਜੇ ਬੈਲਟ ਤੁਹਾਡੇ ਕੋਲੇ ਅਠਾਰਾਂ ਸਤਾਰਾਂ ਇੰਚ ਦੀ ਹੈ ਤਾਂ ਤੁਸੀਂ ਨੌਂ ਇੰਚ ਦਾ ਆਸਣ ਲਗਾ ਸਕਦੇ ਹੋ, ਬਾਈ ਤੇਈ ਇੰਚ ਦੀ ਹੈ ਤਾਂ ਦਸ ਦਾ ਲਗਾ ਸਕਦੇ ਹੋ, ਠੀਕ ਹੈ ਜੀ। ਸਾਢੇ ਦਸ ਦਾ ਵੀ ਲਗਾ ਸਕਦੇ ਹੋ। ਆਪਾਂ ਸਾਢੇ ਦਸ ਇੰਚ ਤੇ ਮਾਰਕ ਕਰ ਲਾਂਗੇ। ਜੇ ਤੁਹਾਡੇ ਕੋਲੇ ਬੈਲਟ ਛੱਬੀ ਸਤਾਈ ਅਠਾਈ ਦੀ ਹੈਗੀ, ਉਨੱਤੀ ਦੀ ਆ, ਤਾਂ ਤੁਸੀਂ ਨੇ ਗਿਆਰਾਂ ਸਾਢੇ ਗਿਆਰਾਂ ਇੰਚ ਤੇ ਆਸਣ ਦਾ ਮਾਰਕ ਕਰਨਾ ਗਾ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਕੱਟ ਕਰ ਦਾਂਗੇ। ਇੱਧਰਲੀ ਸਾਈਡ ਤੋਂ ਵੀ ਆਪਾਂ ਕੱਟ ਕਰ ਦਾਂਗੇ ਕੱਪੜਾ। ਉੱਪਰਲੀ ਸਾਈਡ ਆਪਾਂ ਨੇ ਕੱਪੜਾ ਸਹੀ ਰੱਖਣਾਗਾ, ਮਿਲਾ ਕੇ ਰੱਖਣਾਗਾ। ਨੀਚੇ ਜਿਹੜਾ ਵਾਧੂ ਘਟੂਗਾ ਉਹ ਆਪਾਂ ਨੇ ਬਾਅਦ ਵਿੱਚ ਕੱਟ ਕਰ ਦੇਣਾਗਾ। ਆਹ ਵੱਧ ਘੱਟ ਕੱਪੜਾ ਆਪਾਂ ਨੇ ਸੈੱਟ ਕਰ ਦੇਣਾ।
ਹੁਣ ਆਪਾਂ ਬੈਲਟ ਦੀ ਕਟਾਈ ਕਰਾਂਗੇ। ਹਾਂਜੀ ਦੋਸਤੋ, ਚੌਵੀ ਇੰਚ ਤੇ ਆਪਾਂ ਕਟਾਈ ਕਰਾਂਗੇ ਬੈਲਟ ਦੀ। ਇਹਦੀ ਚੌੜਾਈ ਹੈਗੀ ਚੌਵੀ ਇੰਚ, ਸਾਢੇ ਚਾਰ ਇੰਚ ਦੀ ਬੈਲਟ ਇਹ ਤਿਆਰ ਰਹੂਗੀ, ਚਾਰ ਇੰਚ ਦੀ ਤਿਆਰ ਲੱਗ ਕੇ ਰਹੂਗੀ, ਅੱਧਾ ਇੰਚ ਆਪਣਾ ਜਿਹੜਾ ਸਿਲਾਈ ਦੇ ਵਿੱਚ ਆਊਗਾ। ਠੀਕ ਹੈ ਜੀ, ਇਧਰੋਂ ਆਪਾਂ ਕੱਟ ਕਰ ਦਾਂਗੇ। ਆ ਆਪਣਾ ਮੂਰੀਆਂ ਦੇ ਲਈ ਕੰਮ ਆਊਗਾ ਕੱਪੜਾ। ਸਾਰਾ ਕੁਝ ਕੰਪਲੀਟ ਹੋ ਗਿਆ ਆਪਣਾ, ਵਿੱਚੇ ਸਾਰਾ ਕੱਪੜਾ ਨਿਕਲਿਆ ਹੈ ਆਪਣੇ ਕੋਲੇ। ਠੀਕ ਹੈ ਜੀ, ਆਹ ਬੈਲਟ ਹੋ ਗਈ, ਆਹ ਪੱਟ ਹੋ ਗਏ ਤੇ ਆਹ ਕੁੰਦੇ ਹੋ ਗਏ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।